ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵੱਲੋਂ ਕੀਤੇ ਗਏ ਵਿਰੋਧ ਦੇ ਮੂਹਰੇ ਦਰਅਸਲ BBMB ਨੂੰ ਝੁਕਣਾ ਪੈ ਗਿਆ। ਤਾਂ ਲਗਾਤਾਰ ਭਾਖੜਾ ਡੈਮ ਤੋਂ ਜੋ ਛੱਡਿਆ ਜਾ ਰਿਹਾ ਸੀ ਪਾਣੀ, ਉਸ ਦੇ ਕਾਰਨ ਪੰਜਾਬ ਦੇ ਹਜੇ ਕਈ ਇਲਾਕੇ ਤਾਂ ਅਜਿਹੇ ਨੇ ਜਿੱਥੇ ਪਾਣੀ ਹਜੇ ਸੁੱਕਣ ਦਾ ਨਾਮ ਨਹੀਂ ਲੈ ਰਿਹਾ। ਉਸ ਤੋਂ ਬਾਅਦ ਲਗਾਤਾਰ BBMB ਦੇ ਵੱਲੋਂ ਭਾਖੜਾ ਡੈਮ ਤੋਂ ਪਾਣੀ ਹੈ ਜਿਹੜਾ ਛੱਡਣ ਦਾ ਸਿਲਸਿਲਾ ਹਜੇ ਤੱਕ ਜਾਰੀ ਹੈ। ਤਾਂ ਪੰਜਾਬ ਨੇ ਵਿਰੋਧ ਕੀਤਾ ਤੇ ਸਖਤ ਚੇਤਾਵਨੀ ਦਿੱਤੀ ਕਿ ਸਿਰਫ ਤੇ ਸਿਰਫ 5000 ਕਿਊਸਿਕ ਪਾਣੀ ਹੀ ਛੱਡਿਆ ਜਾਵੇ, ਇਸ ਤੋਂ ਜ਼ਿਆਦਾ ਪਾਣੀ ਛੱਡਣ ਦੀ ਇਜਾਜ਼ਤ ਪੰਜਾਬ ਨੇ ਨਹੀਂ ਦਿੱਤੀ। ਸੋ ਲਗਾਤਾਰ ਪੰਜਾਬ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਸੀ, ਪੰਜਾਬ ਅੜਿਆ ਰਿਹਾ। ਤਾਂ ਅੜੇ ਹੋਏ ਪੰਜਾਬ ਸਰਕਾਰ ਦੇ ਮੂਹਰੇ ਹੁਣ BBMB ਨੇ ਆਪਣਾ ਸਿਰ ਝੁਕਾ ਲਿਆ ਤੇ ਸਿਰਫ 5000 ਕਿਊਸਿਕ ਪਾਣੀ ਹੀ ਪੰਜਾਬ ਵੱਲ ਨੂੰ ਛੱਡਿਆ ਜਾਏਗਾ। ਸੋ ਹੜ੍ਹਾਂ ਦੀ ਮਾਰ ਤੋਂ ਬਾਅਦ ਪੰਜਾਬ ਦੇ ਹਾਲਾਤ ਨੇ ਇੰਨੇ ਕੁ ਜ਼ਿਆਦਾ ਬਦ ਤੋਂ ਬੱਤਰ ਹੋ ਗਏ ਨੇ ਕਿ ਪੰਜਾਬ ਨੂੰ ਮੁੜ ਤੋਂ ਖੜਾ ਹੋਣ ਲਈ ਪਤਾ ਨਹੀਂ ਕਿੰਨੇ ਕੁ ਸਾਲ ਲੱਗ ਜਾਣਗੇ। ਪੁਨਰ ਨਿਰਮਾਣ ਦੇ ਲਈ ਹਜੇ ਬਹੁਤ ਸਮਾਂ ਪੰਜਾਬ ਨੂੰ ਲੱਗੇਗਾ। ਸੋ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਜੋ ਲੈਂਡ ਸਲਾਈਡਿੰਗ ਹੋ ਰਹੀ ਹੈ, ਬਾਰਿਸ਼ ਪੈ ਰਹੀ ਹੈ, ਉਸ ਤੋਂ ਬਾਅਦ BBMB ਤੋਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਭਾਖੜਾ ਡੈਮ ਤੋਂ ਫਿਰ ਤੋਂ ਪਾਣੀ ਛੱਡਿਆ ਜਾਏਗਾ। ਤਾਂ ਦੱਸ ਦਈਏ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਜੋ ਟੈਕਨੀਕੀ ਤੌਰ ਤੇ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਕੀਤੀ ਗਈ ਸੀ, ਤਾਂ ਪੰਜਾਬ ਸਰਕਾਰ ਉੱਥੇ ਅੜੀ ਰਹੀ ਸੀ ਕਿ ਹੁਣ 5000 ਕਿਊਸਿਕ ਤੋਂ ਪਾਣੀ ਵੱਧ ਪੰਜਾਬ ਨੂੰ ਨਹੀਂ ਦਿੱਤਾ ਜਾਏਗਾ, ਕਿਉਂਕਿ ਹਾਲਾਤ ਪਹਿਲਾਂ ਤੋਂ ਹੀ ਬਹੁਤ ਮਾੜੇ ਨੇ। ਲੋਕਾਂ ਦੇ ਘਰਾਂ ਦੇ ਵਿੱਚ 5-5 ਫੁੱਟ ਤੱਕ ਪਾਣੀ ਭਰ ਚੁੱਕਿਆ ਹੈ ਤੇ ਇਸ ਦੇ ਨਾਲ ਹੀ ਕੇਂਦਰ ਸਰਕਾਰ ਵੀ ਪੰਜਾਬ ਨੂੰ ਹੁਣ ਹੌਸਲਾ ਦੇਗੀ। ਦੱਸ ਦਈਏ ਕਿ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਦਿੱਤੀਆਂ ਜਾਣਗੀਆਂ ਔਰ ਇੱਥੇ ਨਾਲ ਹੀ ਰਾਜ ਪੁਨਰ ਨਿਰਮਾਣ ਲਈ, ਯਾਨੀ ਕਿ ਮੁੜ ਤੋਂ ਦੁਬਾਰਾ ਸੂਬੇ ਨੂੰ ਵਿਕਸਿਤ ਕਰਨ ਲਈ 590 ਕਰੋੜ ਦਾ ਕਰਜ਼ਾ ਪੰਜਾਬ ਨੂੰ ਦਿੱਤਾ ਜਾਏਗਾ ਤਾਂ ਕਿ ਹਾਲਾਤ ਨੇ ਜਿਹੜੇ ਮੁੜ ਤੋਂ ਨਾਰਮਲ ਹੋ ਸਕਣ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵੱਲੋਂ ਕੀਤੇ ਗਏ ਵਿਰੋਧ ਦੇ ਮੂਹਰੇ ਦਰਅਸਲ BBMB ਨੂੰ ਝੁਕਣਾ ਪੈ ਗਿਆ। ਤਾਂ ਲਗਾਤਾਰ ਭਾਖੜਾ ਡੈਮ ਤੋਂ ਜੋ ਛੱਡਿਆ ਜਾ ਰਿਹਾ ਸੀ ਪਾਣੀ, ਉਸ ਦੇ ਕਾਰਨ ਪੰਜਾਬ ਦੇ ਹਜੇ ਕਈ ਇਲਾਕੇ ਤਾਂ ਅਜਿਹੇ ਨੇ ਜਿੱਥੇ ਪਾਣੀ ਹਜੇ ਸੁੱਕਣ ਦਾ ਨਾਮ ਨਹੀਂ ਲੈ ਰਿਹਾ। ਉਸ ਤੋਂ ਬਾਅਦ ਲਗਾਤਾਰ BBMB ਦੇ ਵੱਲੋਂ ਭਾਖੜਾ ਡੈਮ ਤੋਂ ਪਾਣੀ ਹੈ ਜਿਹੜਾ ਛੱਡਣ ਦਾ ਸਿਲਸਿਲਾ ਹਜੇ ਤੱਕ ਜਾਰੀ ਹੈ। ਤਾਂ ਪੰਜਾਬ ਨੇ ਵਿਰੋਧ ਕੀਤਾ ਤੇ ਸਖਤ ਚੇਤਾਵਨੀ ਦਿੱਤੀ ਕਿ ਸਿਰਫ ਤੇ ਸਿਰਫ 5000 ਕਿਊਸਿਕ ਪਾਣੀ ਹੀ ਛੱਡਿਆ ਜਾਵੇ, ਇਸ ਤੋਂ ਜ਼ਿਆਦਾ ਪਾਣੀ ਛੱਡਣ ਦੀ ਇਜਾਜ਼ਤ ਪੰਜਾਬ ਨੇ ਨਹੀਂ ਦਿੱਤੀ। ਸੋ ਲਗਾਤਾਰ ਪੰਜਾਬ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਸੀ, ਪੰਜਾਬ ਅੜਿਆ ਰਿਹਾ। ਤਾਂ ਅੜੇ ਹੋਏ ਪੰਜਾਬ ਸਰਕਾਰ ਦੇ ਮੂਹਰੇ ਹੁਣ BBMB ਨੇ ਆਪਣਾ ਸਿਰ ਝੁਕਾ ਲਿਆ ਤੇ ਸਿਰਫ 5000 ਕਿਊਸਿਕ ਪਾਣੀ ਹੀ ਪੰਜਾਬ ਵੱਲ ਨੂੰ ਛੱਡਿਆ ਜਾਏਗਾ। ਸੋ ਹੜ੍ਹਾਂ ਦੀ ਮਾਰ ਤੋਂ ਬਾਅਦ ਪੰਜਾਬ ਦੇ ਹਾਲਾਤ ਨੇ ਇੰਨੇ ਕੁ ਜ਼ਿਆਦਾ ਬਦ ਤੋਂ ਬੱਤਰ ਹੋ ਗਏ ਨੇ ਕਿ ਪੰਜਾਬ ਨੂੰ ਮੁੜ ਤੋਂ ਖੜਾ ਹੋਣ ਲਈ ਪਤਾ ਨਹੀਂ ਕਿੰਨੇ ਕੁ ਸਾਲ ਲੱਗ ਜਾਣਗੇ। ਪੁਨਰ ਨਿਰਮਾਣ ਦੇ ਲਈ ਹਜੇ ਬਹੁਤ ਸਮਾਂ ਪੰਜਾਬ ਨੂੰ ਲੱਗੇਗਾ। ਸੋ ਲਗਾਤਾਰ ਪਹਾੜੀ ਖੇਤਰਾਂ ਦੇ ਵਿੱਚ ਜੋ ਲੈਂਡ ਸਲਾਈਡਿੰਗ ਹੋ ਰਹੀ ਹੈ, ਬਾਰਿਸ਼ ਪੈ ਰਹੀ ਹੈ, ਉਸ ਤੋਂ ਬਾਅਦ BBMB ਤੋਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਭਾਖੜਾ ਡੈਮ ਤੋਂ ਫਿਰ ਤੋਂ ਪਾਣੀ ਛੱਡਿਆ ਜਾਏਗਾ। ਤਾਂ ਦੱਸ ਦਈਏ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਜੋ ਟੈਕਨੀਕੀ ਤੌਰ ਤੇ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਕੀਤੀ ਗਈ ਸੀ, ਤਾਂ ਪੰਜਾਬ ਸਰਕਾਰ ਉੱਥੇ ਅੜੀ ਰਹੀ ਸੀ ਕਿ ਹੁਣ 5000 ਕਿਊਸਿਕ ਤੋਂ ਪਾਣੀ ਵੱਧ ਪੰਜਾਬ ਨੂੰ ਨਹੀਂ ਦਿੱਤਾ ਜਾਏਗਾ, ਕਿਉਂਕਿ ਹਾਲਾਤ ਪਹਿਲਾਂ ਤੋਂ ਹੀ ਬਹੁਤ ਮਾੜੇ ਨੇ। ਲੋਕਾਂ ਦੇ ਘਰਾਂ ਦੇ ਵਿੱਚ 5-5 ਫੁੱਟ ਤੱਕ ਪਾਣੀ ਭਰ ਚੁੱਕਿਆ ਹੈ ਤੇ ਇਸ ਦੇ ਨਾਲ ਹੀ ਕੇਂਦਰ ਸਰਕਾਰ ਵੀ ਪੰਜਾਬ ਨੂੰ ਹੁਣ ਹੌਸਲਾ ਦੇਗੀ। ਦੱਸ ਦਈਏ ਕਿ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਦਿੱਤੀਆਂ ਜਾਣਗੀਆਂ ਔਰ ਇੱਥੇ ਨਾਲ ਹੀ ਰਾਜ ਪੁਨਰ ਨਿਰਮਾਣ ਲਈ, ਯਾਨੀ ਕਿ ਮੁੜ ਤੋਂ ਦੁਬਾਰਾ ਸੂਬੇ ਨੂੰ ਵਿਕਸਿਤ ਕਰਨ ਲਈ 590 ਕਰੋੜ ਦਾ ਕਰਜ਼ਾ ਪੰਜਾਬ ਨੂੰ ਦਿੱਤਾ ਜਾਏਗਾ ਤਾਂ ਕਿ ਹਾਲਾਤ ਨੇ ਜਿਹੜੇ ਮੁੜ ਤੋਂ ਨਾਰਮਲ ਹੋ ਸਕਣ।